ਮੈਂ 2 ਦਿਨਾਂ ਤੋਂ ਸਕੂਲ ਨਹੀਂ ਜਾ ਰਹੀ ਸੀ। ਜਾਂਦੀ ਵੀ ਕਿਵੇਂ? ਸ਼ਹਿਰੋਂ ਦੀਪ ਮਾਸੀ ਜੋ ਆ ਰਹੀ ਸੀ। ਮਾਸੀ ਦਾ ਆਉਣਾ ਸਾਡੇ ਸਾਰੇ ਬੱਚਿਆਂ ਦੇ ਲਈ ਕਿਸੇ ਤਿਉਹਾਰ ਤੋਂ ਘੱਟ ਨਹੀਂ ਸੀ ਹੁੰਦਾ। ਸਾਡਾ ਪਿੰਡ ਹੌਲੀ-ਹੌਲੀ ਕਸਬਾ ਬਣਦਾ ਜਾ ਰਿਹਾ ਸੀ, ਪਰ ਫਿਰ ਵੀ ਉਸ ਵਿੱਚ ਸ਼ਹਿਰਾਂ ਵਾਲੀ ਗੱਲ ਕਿੱਥੇ। ਇੱਕ ਵਾਰ ਪਾਪਾ ਦੇ ਨਾਲ ਸ਼ਹਿਰ ਜਾਣ ਦਾ ਮੌਕਾ ਮਿਲਿਆ ਸੀ। ਮੇਰੇ ਨਾਲ ਛੋਟਾ ਭਰਾ ਵੀ ਸੀ। ਮਾਸੀ ਦਾ ਘਰ ਕੀ ਸੀ, ਬਿਲਕੁਲ ਆਲੀਸ਼ਾਨ ਬੰਗਲਾ, ਜਿਸ ਨੂੰ ਹੁਣ ਤੱਕ ਅਸੀਂ ਆਪਣੀਆਂ ਸਿਰਫ ਕਲਪਨਾਵਾਂ ਵਿੱਚ ਹੀ ਦੇਖਿਆ ਸੀ। ਮਾਸਟਰ ਜੀ ਮਿਲਟਰੀ ਵਿੱਚ ਅਫਸਰ ਸੀ। ਉਹਨਾਂ ਦੀਆਂ ਵੱਡੀਆਂ-ਵੱਡੀਆਂ ਮੁੱਛਾਂ, ਰੋਬਦਾਰ ਵਿਅਕਤੀਤਵ ਸਾਡੇ ਵਰਗੇ ਬੱਚਿਆਂ ਦੇ ਸਹਿਮ ਜਾਣ ਲਈ ਕਾਫੀ ਸੀ। ਉਹਨਾਂ ਦੇ ਘਰ ਵਿੱਚ ਆਉਂਦੇ ਹੀ ਅਸੀਂ ਦੋਨੋਂ ਡਰੇ ਜਿਹੇ ਘਰ ਦੇ ਕਿਸੇ ਕੋਨੇ ਵਿੱਚ ਲੁਕ ਜਾਂਦੇ ਸੀ। ਉਹਨਾਂ ਦੇ ਸਾਹਮਣੇ ਬੋਲਣ ਤੋਂ ਵੀ ਡਰ ਲੱਗਦਾ ਸੀ ਕਿ ਕਿਤੇ ਕੁਝ ਗਲਤੀ ਨਾ ਕਰ ਦਈਏ। ਪੇਂਡੂ ਮਾਨਸਿਕਤਾ ਜੋ ਸਿਰ ਤੇ ਸਵਾਰ ਸੀ। ਮਾਸੀ ਦੇ ਵੀ 2 ਬੱਚੇ ਸੀ ਜੋ ਫਰਾਟੇਦਾਰ ਅੰਗਰੇਜ਼ੀ ਬੋਲਦੇ ਸੀ। ਉਹਨਾਂ ਦਾ ਰਹਿਣ ਸਹਿਣ, ਚਮਕ ਦਮਕ ਦੇਖ ਅਸੀਂ ਹੀਣ ਭਾਵਨਾ ਨਾਲ ਭਰੇ ਰਹਿੰਦੇ। ਉਹਨਾਂ ਦੋਨਾਂ ਦੇ ਵਿਹਾਰ ਵਿੱਚ ਸਾਡੇ ਪ੍ਰਤੀ ਇੱਕ ਅਣਦੇਖਿਆਪਨ ਸਾਫ਼ ਦਿਖਾਈ ਦਿੰਦਾ ਸੀ। ਉਹਨਾਂ ਸਭ ਤੋਂ ਅਲੱਗ ਬਸ ਮਾਸੀ ਹੀ ਆਪਣੀ ਲੱਗਦੀ ਸੀ। ਜਿੰਨਾ ਹੋ ਸਕਦਾ ਅਸੀਂ ਦੋਨੋਂ ਮਾਸੀ ਦੇ ਆਲੇ ਦੁਆਲੇ ਘੁੰਮਦੇ ਰਹਿੰਦੇ। ਉਹ ਆਪਣੇ ਬੱਚਿਆਂ ਦੇ ਨਾਲ ਖੇਡਣ ਦੇ ਲਈ ਕਹਿੰਦੀ, ਪਰ ਸਾਡੀ ਹੀਣ ਭਾਵਨਾ ਸਾਡੇ ਕਦਮ ਰੋਕ ਦਿੰਦੀ ਸੀ। ਅਸੀਂ ਬੜੀ ਰੀਝ ਲੈ ਕੇ ਸ਼ਹਿਰ ਆਏ ਸੀ। ਪਾਪਾ ਦਾ ਕੰਮ 2 ਦਿਨ ਦਾ ਹੀ ਸੀ। ਮਾਸੀ ਚਾਹੁੰਦੀ ਸੀ ਕਿ ਹੁਣ ਆਏ ਆ ਤਾਂ 2-4 ਦਿਨ ਘੁੰਮ ਕੇ ਹੀ ਜਾਈਏ, ਪਰ ਅਸੀਂ ਕਿਸੇ ਵੀ ਹਾਲ ਵਿੱਚ ਰੁਕਣ ਲਈ ਤਿਆਰ ਨਹੀਂ ਸੀ। ਜਿੱਦ ਫੜ ਲਈ ਕਿ ਮਾਂ ਦੀ ਯਾਦ ਆ ਰਹੀ ਹੈ। ਬਹਾਨਾ ਵੀ ਸੀ ਤੇ ਸੱਚ ਵੀ। ਸੱਚ ਤਾਂ ਇਹ ਹੈ ਕਿ ਉਸ ਮਾਹੌਲ ਵਿੱਚ ਮਾਸੀ ਵੀ ਆਪਣੀ ਨਹੀਂ ਸੀ ਲੱਗ ਰਹੀ। ਮਾਸੀ ਦੇ ਘਰ ਜਾਣ ਦਾ ਇਹ ਪਹਿਲਾ ਤੇ ਆਖਰੀ ਮੌਕਾ ਸੀ। ਦੁਬਾਰਾ ਜਾਣ ਦੀ ਹਿੰਮਤ ਨਹੀਂ ਸੀ ਹੋਈ। ਮਾਸੀ ਜਦੋਂ ਸਾਡੇ ਘਰ ਆਉਂਦੀ, ਇਕੱਲੀ ਹੀ ਆਉਂਦੀ। ਬੱਚਿਆਂ ਨੂੰ ਨਾਲ ਲਿਆਉਣ ਦੇ ਕਈ ਕਾਰਨ ਸੀ, ਕਦੇ ਸਪੋਰਟਸ, ਕਦੇ ਪੇਪਰ। ਸੱਚ ਤਾਂ ਇਹ ਸੀ ਕਿ ਉਹ ਸ਼ਹਿਰੀਏ ਲੋਕ ਸੀ। ਪਿੰਡ ਦੀ ਆਬੋ ਹਵਾ ਉਹਨਾਂ ਨੂੰ ਕਿੱਥੇ ਰਾਸ ਆਉਣ ਵਾਲੀ ਸੀ। ਚਾਰੇ ਪਾਸੇ ਗੰਦਗੀ ਦੇ ਢੇਰ, ਗੋਹੇ ਦੀ ਬਦਬੂ, ਨਾਲ ਹੀ ਮੱਛਰਾਂ ਦਾ ਡਰ। ਅਸੀਂ ਤਾਂ ਇਹਨਾਂ ਸਾਰੀਆਂ ਗੱਲਾਂ ਦੇ ਆਦੀ ਹੋ ਚੁੱਕੇ ਸੀ। ਮਾਸੀ ਜਦੋਂ ਵੀ ਆਉਂਦੀ, ਆਪਣੇ ਬੱਚਿਆਂ ਦੇ ਪੁਰਾਣੇ ਕੱਪੜੇ ਤੋਹਫੇ ਵਿੱਚ ਸਾਨੂੰ ਦੇ ਦਿੰਦੀ। ਉਹਨਾਂ ਦੇ ਪੁਰਾਣੇ ਕੱਪੜੇ ਵੀ ਸਾਡੇ ਕੱਪੜਿਆਂ ਤੋਂ ਬਹੁਤ ਚੰਗੇ ਹੁੰਦੇ। ਉਹਨਾਂ ਨੂੰ ਪਾ ਕੇ ਪੂਰੇ ਪਿੰਡ ਵਿੱਚ ਅਸੀਂ ਖੁਸ਼ੀ-ਖੁਸ਼ੀ ਘੁੰਮਦੇ। ਆਪਣੇ ਦੋਸਤਾਂ ਦੀ ਨਜ਼ਰ ਵਿੱਚ ਈਰਖਾ ਦਾ ਭਾਵ ਦੇਖ ਕੇ ਅੰਦਰੂਨੀ ਖੁਸ਼ੀ ਮਿਲਦੀ ਸੀ ਸਾਨੂੰ। ਸਾਨੂੰ ਪਤਾ ਸੀ ਕਿ ਉਹ ਲਾਹੇ ਪਲਾਹੇ ਕੱਪੜੇ ਹਨ, ਪਰ ਫਿਰ ਵੀ ਪਹਿਨਣ ਤੋਂ ਗੁਰੇਜ਼ ਨਹੀਂ ਹੁੰਦਾ ਸੀ। ਅਸੀਂ ਜਾਣਦੇ ਸੀ ਕਿ ਪਾਪਾ ਦੀ ਆਰਥਿਕ ਹਾਲਤ ਅਜਿਹੀ ਨਹੀਂ ਹੈ ਕਿ ਕੱਪੜੇ ਨਵੇਂ ਖਰੀਦ ਕੇ ਸ਼ਹਿਰ ਦੇ ਫੈਸ਼ਨ ਦੇ ਅਨੁਸਾਰ ਪਹਿਨੇ ਜਾ ਸਕਣ।
ਲਾਈ ਪਲਾਈ ਪਾ ਕੇ ਵੀ ਸਾਡੇ ਚਿਹਰੇ ਦੀ ਖੁਸ਼ੀ ਦੇਖਣ ਵਾਲੀ ਹੁੰਦੀ ਸੀ ਤੇ ਦੂਜੇ ਪਾਸੇ ਮਾਂ ਦਾ ਚਿਹਰਾ ਮੁਰਝਾ ਜਾਂਦਾ। ਮਾਸੀ ਉਹਨਾਂ ਤੋਂ ਵੱਡੀ ਸੀ, ਇਸ ਕਰਕੇ ਮੰਮੀ ਉਸ ਨੂੰ ਜਵਾਬ ਨਹੀਂ ਸੀ ਦਿੰਦੀ। ਦੂਜੇ ਪਾਸੇ ਸਾਡੇ ਖਿੜੇ ਹੋਏ ਚਿਹਰੇ ਦੇਖ ਕੇ ਸਾਡੀਆਂ ਖੁਸ਼ੀਆਂ ਨੂੰ ਖੋਹਣ ਦੀ ਮੰਮੀ ਹਿੰਮਤ ਨਹੀਂ ਸੀ ਕਰ ਸਕਦੀ। ਉਸ ਸਮੇਂ ਸਾਡੇ ਵਿੱਚ ਇੰਨੀ ਸਮਝ ਨਹੀਂ ਸੀ ਕਿ ਇਹ ਸਮਝ ਸਕੀਏ ਕਿ ਇਸ ਨਾਲ ਸਾਡੀ ਮਾਂ ਦੇ ਸਵੈ ਮਾਣ ਨੂੰ ਠੇਸ ਪਹੁੰਚਦੀ ਹੈ। ਮਾਸੀ ਆਪਣੇ 2-4 ਵਾਰ ਪਾਏ ਹੋਏ ਸੂਟ ਸਾਡੀ ਮਾਂ ਨੂੰ ਦੇਣਾ ਚਾਹੁੰਦੀ ਤਾਂ ਉਹ ਨਿਮਰਤਾ ਨਾਲ ਹੱਸਦੇ ਹੋਏ ਮਨ੍ਹਾ ਕਰ ਦਿੰਦੀ। ਉਹ ਤਰ੍ਹਾਂ ਤਰ੍ਹਾਂ ਦੇ ਬਹਾਨੇ ਬਣਾਉਂਦੀ ਕਿ ਭੈਣੇ, ਹੁਣ ਇੰਨੇ ਸੋਹਣੇ ਸੂਟ ਪਾ ਕੇ ਚੁੱਲ੍ਹਾ ਚੌਂਕਾ ਕਿੱਥੇ ਹੁੰਦਾ, ਜਾਂ ਫਿਰ ਇਹੋ ਜਿਹੇ ਸੂਟ ਪਾ ਕੇ ਦੁੱਧ ਚੋਵਾਂ ਕਿ ਗੋਹਾ ਕੂੜਾ ਕਰਾਂ। ਮਾਸੀ ਕੋਲ ਕੋਈ ਜਵਾਬ ਨਹੀਂ ਸੀ ਹੁੰਦਾ ਤੇ ਉਹ ਚੁੱਪ ਕਰਕੇ ਸੂਟ ਚੱਕ ਕੇ ਆਪਣੇ ਬੈਗ ਵਿੱਚ ਵਾਪਸ ਰੱਖ ਲੈਂਦੀ। ਜਵਾਬ ਵਿੱਚ ਕਹਿੰਦੀ ਕਿ ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਤੈਨੂੰ ਨਹੀਂ ਚਾਹੀਦੇ ਤਾਂ ਮੈਂ ਆਪਣੀ ਕੰਮ ਵਾਲੀ ਨੂੰ ਦੇ ਦੇਵਾਂਗੀ, ਉਹ ਤਾਂ ਬੜੇ ਹੀ ਚਾਅ ਨਾਲ ਪਾਉਂਦੀ ਹੈ। 2 ਦਿਨ ਤੋਂ ਜ਼ਿਆਦਾ ਉਹ ਸਾਡੇ ਘਰ ਨਹੀਂ ਸੀ ਰੁਕਦੀ। ਇੱਥੇ ਨਾ ਰੁਕਣ ਦੇ ਮਾਸੀ ਕੋਲ ਬਹੁਤ ਬਹਾਨੇ ਸੀ। ਮੇਰੀ ਮਾਂ ਵੀ ਨਹੀਂ ਸੀ ਚਾਹੁੰਦੀ ਕਿ ਉਹ ਇੱਥੇ ਜ਼ਿਆਦਾ ਦੇਰ ਰੁਕੇ। ਉਹ ਵੀ ਚਾਹੁੰਦੀ ਸੀ ਕਿ ਜਲਦ ਤੋਂ ਜਲਦ ਚਲੀ ਜਾਵੇ, ਪਰ ਸਾਡੀ ਉਸ ਨੂੰ ਰੋਕਣ ਦੀ ਭਰਪੂਰ ਕੋਸ਼ਿਸ਼ ਹੁੰਦੀ। ਪਰ ਫਿਰ ਵੀ ਉਹ ਤੀਜੇ ਦਿਨ ਵਿਦਾ ਲੈ ਲੈਂਦੀ। ਮਾਸੀ ਦੀ ਕਾਰ ਪਿੰਡ ਦੀਆਂ ਪਹੀਆਂ ਦੀ ਧੂੜ ਉਡਾਉਂਦੀ ਚਲੀ ਜਾਂਦੀ ਤੇ ਪਿੰਡ ਦੇ ਸਾਰੇ ਬੱਚਿਆਂ ਦੇ ਨਾਲ ਅਸੀਂ ਵੀ ਕਾਰ ਦੇ ਪਿੱਛੇ-ਪਿੱਛੇ ਭੱਜਦੇ ਹੋਏ ਧੂੜ ਦੇ ਬੱਦਲਾਂ ਵਿੱਚ ਗੁੰਮ ਹੋ ਜਾਂਦੇ। ਮਾਸੀ ਦੇ ਆਉਣ ਤੇ ਘਰ ਦੀ ਰੂਟੀਨ ਵਿੱਚ ਬਹੁਤ ਫਰਕ ਆ ਜਾਂਦਾ। ਰੋਟੀ ਦੀ ਜਗ੍ਹਾ ਖੀਰ ਪੂੜੇ ਖਾਣ ਨੂੰ ਮਿਲਦੇ, ਕਦੇ ਸੂਜੀ ਦਾ ਹਲਵਾ ਮਿਲਦਾ। ਬਹੁਤ ਦਿਨਾਂ ਬਾਅਦ ਇਸ ਲਲਚਾਉਂਦੀ ਜੀਭ ਨੂੰ ਵਧੀਆ ਮਾਲ ਖਾਣ ਨੂੰ ਮਿਲਦਾ। ਸਾਡੀ ਆਤਮਾ ਸੰਤੁਸ਼ਟ ਹੋ ਜਾਂਦੀ। ਇਹੀ ਕਾਰਨ ਸੀ ਕਿ ਅਸੀਂ ਚਾਹੁੰਦੇ ਸੀ ਕਿ ਮਾਸੀ ਕੁਝ ਦਿਨ ਹੋਰ ਰਵੇ। ਸਾਨੂੰ ਵਾਰ-ਵਾਰ ਮਿੰਨਤਾਂ ਕਰਦੇ ਦੇਖ ਮਾਂ ਦੀਆਂ ਘੂਰਦੀਆਂ ਹੋਈਆਂ ਅੱਖਾਂ ਨਾਲ ਅਸੀਂ ਸਹਿਮ ਜਾਂਦੇ। ਉਹਨਾਂ ਦੇ ਜਾਣ ਤੋਂ ਬਾਅਦ ਮਾਂ ਦਾ ਬੜਬੜ ਕਰਨਾ ਸ਼ੁਰੂ ਹੋ ਜਾਂਦਾ। ਉਸ ਦਾ ਮਹੀਨੇ ਦਾ ਬਜਟ ਵਿਗੜ ਚੁੱਕਿਆ ਹੁੰਦਾ। ਪੂਰੇ ਮਹੀਨੇ ਦਾ ਰਾਸ਼ਨ 2-4 ਦਿਨਾਂ ਵਿੱਚ ਹੀ ਖਤਮ ਹੋ ਜਾਂਦਾ। ਬਾਣੀਏ ਦਾ ਉਧਾਰ ਹੋਰ ਸਿਰ ਚੜ੍ਹ ਜਾਂਦਾ। ਗੱਡੀ ਨੂੰ ਲੀਹ ਤੇ ਲਿਆਉਣ ਦੇ ਲਈ ਮਾਂ ਨੂੰ ਬਹੁਤ ਕਟੌਤੀ ਕਰਨੀ ਪੈਂਦੀ। ਉਹ ਹਰ ਸਮੇਂ ਖਿਝੀ ਰਹਿੰਦੀ। ਮਾਸੀ ਇਹਨਾਂ ਗੱਲਾਂ ਨੂੰ ਚੰਗੀ ਤਰ੍ਹਾਂ ਸਮਝਦੀ ਸੀ ਤੇ ਭਰਪਾਈ ਦੇ ਤੌਰ ਤੇ ਸਾਡੀ ਮੁੱਠੀ ਵਿੱਚ ਕੁਝ ਪੈਸੇ ਦੇਣਾ ਨਾ ਭੁੱਲਦੀ। ਅਸੀਂ ਆਪਣੀ ਮੁੱਠੀ ਕੱਸ ਕੇ ਬੰਦ ਕਰ ਲੈਂਦੇ। ਡਰ ਲੱਗਦਾ ਜਿਵੇਂ ਮੁੱਠੀ ਢਿੱਲੀ ਹੋਵੇਗੀ, ਪੈਸੇ ਫੁਰਰ ਕਰਕੇ ਕਿਤੇ ਉੱਡ ਨਾ ਜਾਣ। ਮਾਂ ਉਹਨਾਂ ਪੈਸਿਆਂ ਵਿੱਚੋਂ ਸ਼ਗਨ ਦਾ 1 ਰੁਪਈਆ ਕੱਢ ਕੇ ਨਿਮਰਤਾ ਨਾਲ ਮਾਸੀ ਨੂੰ ਵਾਪਸ ਕਰ ਦਿੰਦੀ। ਉਸ ਦੀ ਇਹ ਹਰਕਤ ਸਾਨੂੰ ਬਹੁਤ ਬੁਰੀ ਲੱਗਦੀ। ਭਲਾ ਕੋਈ ਆਈ ਹੋਈ ਮਾਇਆ ਨੂੰ ਇਸ ਤਰ੍ਹਾਂ ਠੁਕਰਾਉਂਦਾ? ਉਹ ਸੀ ਬਚਪਨ ਦੀ ਨਾਦਾਨ ਉਮਰ, ਗੱਲਾਂ ਨੂੰ ਗਹਿਰਾਈ ਨਾਲ ਸਮਝਣ ਦੀ ਉਮਰ ਤਾਂ ਬਿਲਕੁਲ ਵੀ ਨਹੀਂ ਸੀ। ਮਾਸੀ ਦੇ ਆਉਣ ਤੇ ਮਾਂ ਦੇ ਸੁਭਾਅ ਵਿੱਚ ਫਰਕ ਆ ਜਾਂਦਾ। ਉਹ ਨਵੇਂ ਸਿਰੇ ਤੋਂ ਆਪਣੇ ਘਰ ਦਾ ਤੋਰਾ ਤੋਰਨ ਲੱਗਦੀ। ਪਾਪਾ ਦੀ ਬੱਝਵੀਂ ਆਮਦਨ ਘੱਟ ਲੱਗਣ ਲੱਗਦੀ। ਇਹਨਾਂ ਹਾਲਾਤਾਂ ਦੇ ਲਈ ਮੰਮੀ ਕਿਸਮਤ ਨੂੰ ਜ਼ਿਆਦਾ ਜ਼ਿੰਮੇਵਾਰ ਮੰਨਦੀ। ਦੋਨੋਂ ਸਕੀਆਂ ਭੈਣਾਂ ਸੀ, ਪਰ ਹੈਸੀਅਤ ਦੋਨਾਂ ਦੀ ਇੱਕ ਦੂਜੇ ਤੋਂ ਬਿਲਕੁਲ ਉਲਟ। ਜਦੋਂ ਤੱਕ ਮਾਸੀ ਰਹਿੰਦੀ, ਮਾਂ ਜ਼ਿਆਦਾ ਸਤਰਕ ਰਹਿੰਦੀ। ਉਹ ਨਹੀਂ ਚਾਹੁੰਦੀ ਸੀ ਕਿ ਉਸ ਦੀ ਕਿਸੇ ਵੀ ਘਾਟ ਦੇ ਬਾਰੇ ਮਾਸੀ ਨੂੰ ਪਤਾ ਲੱਗੇ।
ਪਰ ਮਾਸੀ ਉਮਰ ਤੇ ਤਜਰਬੇ ਵਿੱਚ ਵੱਡੀ ਸੀ। ਅਕਸਰ ਆਪਣਾ ਸਾਬਣ, ਤੇਲ ਤੇ ਲੋੜ ਦੀਆਂ ਚੀਜ਼ਾਂ ਨਾਲ ਲਿਆਉਂਦੀ। ਮਾਸੀ ਦਾ ਸਾਬਣ ਬਹੁਤ ਖੁਸ਼ਬੂਦਾਰ ਸੀ। ਪੂਰਾ ਬਾਥਰੂਮ ਮਹਿਕ ਜਾਂਦਾ। ਮਾਸੀ ਦੇ ਨਹਾ ਕੇ ਨਿਕਲਦਿਆਂ ਹੀ ਸਾਡੇ ਦੋਨਾਂ ਵਿੱਚ ਪਹਿਲਾਂ ਨਹਾਉਣ ਦੀ ਹੋੜ ਲੱਗ ਜਾਂਦੀ। ਅਸੀਂ ਦੋਨੋਂ ਹੀ ਖੁਸ਼ਬੂਦਾਰ ਬਾਥਰੂਮ ਵਿੱਚ ਨਹਾਉਣ ਦਾ ਆਨੰਦ ਲੈਣਾ ਚਾਹੁੰਦੇ ਸੀ। ਮਾਸੀ ਦਾ ਸਾਬਣ ਲਲਚਾਉਂਦਾ, ਪਰ ਮਾਂ ਦੀ ਸਖਤ ਹਦਾਇਤ ਯਾਦ ਆ ਜਾਂਦੀ। ਪਿੰਡੇ ਤੇ ਹੱਥ ਫੇਰ ਕੇ ਹੀ ਮਨ ਨੂੰ ਤਸੱਲੀ ਦੇ ਲੈਂਦੇ। ਸਾਡਾ ਤਾਂ ਉਹੀ 12 ਮਹੀਨੇ ਇੱਕ ਹੀ ਸਾਬਣ ਲਾਈਫ ਬॉय ਸੀ। ਸ਼ਾਇਦ ਪੈਦਾ ਹੋਣ ਤੋਂ ਲੈ ਕੇ ਅੱਜ ਤੱਕ ਉਸੇ ਨਾਲ ਹੀ ਨਹਾ ਰਹੇ ਸੀ। ਮਾਸੀ ਜਾਂਦੇ ਸਮੇਂ ਜਾਣ ਬੁੱਝ ਕੇ ਆਪਣਾ ਸਾਬਣ ਛੱਡ ਜਾਂਦੀ, ਪਰ ਮਾਂ ਦੀ ਚੁਕੰਨੀ ਨਜ਼ਰ ਤੁਰੰਤ ਬਾਥਰੂਮ ਵਿੱਚੋਂ ਚੱਕ ਕੇ ਮਾਸੀ ਨੂੰ ਮੰਮੀ ਫੜਾ ਦਿੰਦੇ। ਮਾਸੀ ਇਤਰਾਜ਼ ਕਰਦੇ ਹੋਏ ਕਹਿੰਦੀ, "ਫੇਰ ਕੀ ਹੋਇਆ, ਬੱਚੇ ਲਾ ਲੈਣਗੇ।" ਪਰ ਮਾਂ ਦਾ ਉੱਤਰ ਹੁੰਦਾ, "ਨਹੀਂ ਭੈਣੇ, ਬੱਚੇ ਆਪਣੀਆਂ ਆਦਤਾਂ ਕਿਉਂ ਵਿਗਾੜਨ? ਜੋ ਉਹਨਾਂ ਦੀ ਕਿਸਮਤ ਵਿੱਚ ਲਿਖਿਆ, ਉਸੇ ਦੀ ਉਹਨਾਂ ਨੂੰ ਆਦਤ ਹੋਣੀ ਚਾਹੀਦੀ ਆ।" ਮਾਂ ਦੀ ਇਹ ਜਿੱਦ ਸਾਨੂੰ ਅੰਦਰ ਤੱਕ ਤੋੜ ਦਿੰਦੀ ਸੀ। ਫਿਰ ਕੀ ਹੋ ਜਾਂਦਾ ਜੇਕਰ 2-4 ਦਿਨ ਅਸੀਂ ਉਸ ਮਹਿਕਦੇ ਸਾਬਣ ਨਾਲ ਨਹਾ ਲੈਂਦੇ? ਕੀ ਸਾਡੀ ਆਦਤ ਖਰਾਬ ਹੋ ਜਾਂਦੀ? ਕੁਝ ਦੇਰ ਮੂੰਹ ਫੁਲਾ ਕੇ ਅਸੀਂ ਤੁਰੇ ਫਿਰਦੇ, ਪਰ ਫਿਰ ਸਭ ਕੁਝ ਭੁੱਲ ਕੇ ਖੇਡਣ ਵਿੱਚ ਬਿਜ਼ੀ ਹੋ ਜਾਂਦੇ। ਮਾਸੀ ਦੇ ਜਾਣ ਤੋਂ ਬਾਅਦ ਮਹੀਨੇ ਦੇ ਬਚੇ ਦਿਨ ਜੋੜ ਤੋੜ ਕਰਕੇ ਲੰਘਦੇ। ਕਦੇ ਸਬਜ਼ੀ ਦਾ ਨਾਗਾ ਹੁੰਦਾ, ਇਕੱਲੀ ਦਾਲ ਨਾਲ ਹੀ ਕੰਮ ਚੱਲ ਜਾਂਦਾ। ਕਦੇ ਖੰਡ ਨਾ ਹੋਣ ਤੇ ਗੁੜ ਦੀ ਚਾਹ ਪੀਣ ਨੂੰ ਮਿਲਦੀ। ਅਸੀਂ ਇਹਨਾਂ ਚੀਜ਼ਾਂ ਦੇ ਆਦੀ ਸੀ, ਇਸ ਲਈ ਸਾਨੂੰ ਕੋਈ ਫਰਕ ਨਹੀਂ ਸੀ ਪੈਂਦਾ। ਮਾਸੀ ਹਰ ਵਾਰ ਤੁਰਦੇ ਸਮੇਂ ਆਪਣੇ ਘਰ ਆਉਣ ਦਾ ਜ਼ਰੂਰ ਕਹਿ ਜਾਂਦੀ। ਮਾਂ ਸਿਰ ਹਿਲਾ ਦਿੰਦੀ, ਪਰ ਜਾਂਦੀ ਕਦੇ ਨਹੀਂ ਸੀ। ਕਾਰਨ ਉਹੀ ਪੈਸੇ ਦੀ ਕਮੀ। ਉਹ ਜਾਣਦੀ ਸੀ ਕਿ ਉਸਦੇ ਕੋਲ ਭੈਣ ਦੇ ਹਿਸਾਬ ਨਾਲ ਕੱਪੜੇ ਨਹੀਂ ਹਨ। ਦੂਜਾ ਇਹ ਸੀ ਕਿ ਬੱਚਿਆਂ ਦੇ ਲਈ ਤੋਹਫੇ ਲਿਜਾਣ ਦੀ ਹੈਸੀਅਤ ਰੱਬ ਨੇ ਨਹੀਂ ਸੀ ਦਿੱਤੀ। ਫਿਰ ਕਿਹੜੇ ਮੂੰਹ ਨਾਲ ਜਾਣ ਦਾ ਸੋਚਦੀ? ਪਾਪਾ ਵੀ ਸਭ ਸਮਝਦੇ ਸੀ। ਮਾਂ ਦਾ ਚੁੱਪ ਰਹਿਣਾ ਅੰਦਰ ਹੀ ਅੰਦਰ ਉਹਨਾਂ ਨੂੰ ਤੋੜ ਦਿੰਦਾ ਸੀ। ਉਹ ਚਾਹੁੰਦੇ ਸੀ ਕਿ ਆਮ ਔਰਤਾਂ ਦੀ ਤਰ੍ਹਾਂ ਮਾਂ ਲੜਾਈ ਝਗੜਾ ਕਰੇ, ਪਰ ਪਤਾ ਨਹੀਂ ਉਹ ਕਿਸ ਮਿੱਟੀ ਦੀ ਬਣੀ ਸੀ। ਬੁੱਲ੍ਹਾਂ ਨੂੰ ਸਿਉਂ ਹੀ ਲੈਂਦੇ ਸੀ ਤੇ ਚੁੱਪ ਧਾਰੀ ਰੱਖਦੀ। ਦੋਨਾਂ ਦੇ ਰਿਸ਼ਤੇ ਵਿੱਚ ਜੋ ਆਪਸੀ ਸਮਝ ਸੀ, ਮਿਠਾਸ ਸੀ, ਉਹ ਕਿਸੇ ਤੋਂ ਲੁਕੀ ਨਹੀਂ ਸੀ। ਪੈਸੇ ਦੀ ਕਮੀ ਭਲਾ ਹੀ ਸੀ, ਪਰ ਪਿਆਰ ਦੀ ਕਮੀ ਬਿਲਕੁਲ ਨਹੀਂ ਸੀ। ਬਿਨਾਂ ਬੋਲੇ ਹੀ ਦੋਨੋਂ ਇੱਕ ਦੂਜੇ ਦੀ ਗੱਲ ਨੂੰ ਸਮਝਦੇ ਸੀ। ਦੂਜੇ ਪਾਸੇ ਮਾਸੀ ਮਾਸੜ ਦੇ ਵਿਚਕਾਰ ਇੱਕ ਨਾ ਲੰਘ ਸਕਣ ਵਾਲੀ ਦੂਰੀ ਸੀ। ਘਰ ਵਿੱਚ ਸਖਤ ਅਨੁਸ਼ਾਸਨ ਰਹਿੰਦਾ, ਜਿਸ ਦਾ ਪਾਲਣ ਮਾਸੀ ਨੂੰ ਤੇ ਉਸ ਦੇ ਦੋਨੋਂ ਬੱਚਿਆਂ ਨੂੰ ਕਰਨਾ ਪੈਂਦਾ। ਜਿੰਨੀ ਦੇਰ ਮਾਸੜ ਘਰ ਵਿੱਚ ਰਹਿੰਦਾ, ਫੌਜ ਦਾ ਅਨੁਸ਼ਾਸਨ ਬਣਿਆ ਰਹਿੰਦਾ। ਨਾਰਮਲ ਤੌਰ ਤੇ ਹੱਸਣਾ ਬੋਲਣਾ ਸ਼ਾਇਦ ਉਹ ਜਾਣਦੇ ਹੀ ਨਹੀਂ ਸੀ। ਇੱਕ ਵਾਰ ਮਾਸੀ ਨੂੰ ਮਾਂ ਨਾਲ ਗੱਲ ਕਰਦੇ ਸੁਣਿਆ ਸੀ, "ਦੇਖ, ਤੇਰੇ ਘਰੇ ਆ ਕੇ ਭਲਾ ਹੀ 2 ਦਿਨ ਰਹਾਂ, ਪਰ ਲੱਗਦਾ ਹੈ ਕਿ ਘਰੇ ਰਹਿ ਰਹੀ ਹਾਂ। ਇੱਥੇ ਦੀ ਹਵਾ ਵਿੱਚ ਆਪਣਾਪਨ ਆ। ਮੈਨੂੰ ਤਾਂ ਇੰਨੇ ਸਾਲਾਂ ਬਾਅਦ ਵੀ ਆਪਣਾ ਘਰ ਆਪਣਾ ਨਹੀਂ ਲੱਗਿਆ। ਮੇਜਰ ਸਾਹਿਬ ਹਮੇਸ਼ਾ ਮੇਜਰ ਸਾਹਿਬ ਹੀ ਬਣੇ ਰਹਿੰਦੇ ਆ। ਨਾ ਉਹ ਸਧਾਰਨ ਪਤੀ ਬਣ ਸਕੇ ਤੇ ਨਾ ਹੀ ਸਧਾਰਨ ਪਿਤਾ।
ਉਹਨਾਂ ਦੇ ਸਖਤ ਅਨੁਸ਼ਾਸਨ ਨੇ ਸਾਡੇ ਸਭ ਦਾ ਜਿਵੇਂ ਹਾਸਾ ਹੀ ਖੋਹ ਲਿਆ। ਜਦੋਂ ਤੱਕ ਉਹ ਘਰ ਵਿੱਚ ਰਹਿੰਦੇ ਹਨ, ਘਰ ਇੱਕ ਜੇਲ੍ਹ ਜ਼ਿਆਦਾ ਲੱਗਦਾ। ਪੈਸਾ ਖਰਚਾ ਕਰਨ ਤੇ ਕੋਈ ਪਾਬੰਦੀ ਨਹੀਂ, ਪਰ ਕਿੰਨੀ ਕੁ ਖਰੀਦਦਾਰੀ ਕੀਤੀ ਜਾ ਸਕਦੀ ਹੈ ਜਦੋਂ ਤੱਕ ਕੋਈ ਸਲਾਹੁਣ ਵਾਲਾ ਨਾ ਹੋਵੇ? ਭਾਰੇ ਭਾਰੇ ਸੂਟ ਸਾੜੀਆਂ ਵੀ ਚੰਗੇ ਨਹੀਂ ਲੱਗਦੇ। ਉਦੋਂ ਇਹਨਾਂ ਗੱਲਾਂ ਨੂੰ ਸਮਝਣ ਦੀ ਉਮਰ ਨਹੀਂ ਸੀ। ਇੱਕ ਹੀ ਸੋਚ ਸੀ, ਢੇਰ ਸਾਰਾ ਪੈਸਾ ਹੋਵੇ ਤਾਂ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਮੁੱਠੀ ਵਿੱਚ ਕੈਦ ਕੀਤੀਆਂ ਜਾ ਸਕਦੀਆਂ। ਅੱਜ ਜਦੋਂ ਵੱਡੀ ਹੋ ਗਈ ਹਾਂ ਤਾਂ ਲੱਗਦਾ ਹੈ ਕਿ ਮਾਸੀ ਦਾ ਕਹਿਣਾ ਕਿੰਨਾ ਸਹੀ ਸੀ। ਅੱਜ ਮੈਂ ਮਾਂ ਤੇ ਮਾਸੀ ਦੇ ਜੀਵਨ ਦੀ ਤੁਲਨਾ ਕਰਕੇ ਦੇਖਦੀ ਹਾਂ ਤਾਂ ਲੱਗਦਾ ਹੈ ਕਿ ਮਾਸੀ ਤੋਂ ਮਾਂ ਦਾ ਪਲੜਾ ਪੈਸਿਆਂ ਦੀ ਕਮੀ ਹੁੰਦੇ ਹੋਏ ਵੀ ਹਮੇਸ਼ਾ ਹੀ ਭਾਰਾ ਰਿਹਾ। ਅਸੀਂ ਦੋਨੋਂ ਮਾਂ-ਬਾਪ ਦੀ ਛਤਰ ਛਾਇਆ ਵਿੱਚ ਪਲ ਕੇ ਵੱਡੇ ਹੋਏ ਤੇ ਦੂਜੇ ਪਾਸੇ ਮਾਸੀ ਦੇ ਬੱਚਿਆਂ ਨੂੰ ਪੜ੍ਹਨ ਦੇ ਲਈ ਹੋਸਟਲ ਭੇਜ ਦਿੱਤਾ ਗਿਆ। ਮਾਸੀ ਬੱਚਿਆਂ ਦੇ ਪਿਆਰ ਨੂੰ ਤਰਸਦੀ ਰਹੀ। ਪੜ੍ਹਾਈ ਪੂਰੀ ਹੋਈ ਤਾਂ ਨੌਕਰੀ ਕਰਨ ਵਿਦੇਸ਼ ਚਲੇ ਗਏ। ਜਦੋਂ ਕਦੇ ਘਰ ਆਉਂਦੇ ਤਾਂ ਪੂਰਾ ਸਮਾਂ ਮੋਬਾਈਲ ਤੇ ਕੰਪਿਊਟਰ ਵਿੱਚ ਉਲਝੇ ਰਹਿੰਦੇ। ਜਦੋਂ ਬੱਚਿਆਂ ਦੀ ਯਾਦ ਜ਼ਿਆਦਾ ਹੀ ਆਉਂਦੀ ਤਾਂ ਮਾਸੀ ਪਿੰਡ ਆ ਜਾਂਦੀ। ਸਾਨੂੰ ਦੋਨਾਂ ਬੱਚਿਆਂ ਨੂੰ ਛਾਤੀ ਨਾਲ ਲਾ ਕੇ ਮਮਤਾ ਦੀ ਪਿਆਸ ਬੁਝਾ ਲੈਂਦੀ। ਮਾਸੀ ਦੀ ਮਮਤਾ ਜਦੋਂ ਵੀ ਬਾਹਾਂ ਫੈਲਾ ਕੇ ਸਾਨੂੰ ਬੁਲਾਉਂਦੀ, ਅਸੀਂ ਕਿਵੇਂ ਵੀ ਸਮਾਂ ਕੱਢ ਕੇ ਉਹਨਾਂ ਨੂੰ ਮਿਲਣ ਸ਼ਹਿਰ ਚਲੇ ਜਾਂਦੇ। ਉਹਨਾਂ ਦੀ ਗੋਦੀ ਵਿਚਲਾ ਪਿਆਰ ਮਾਂ ਮਾਸੀ ਦੇ ਵਿਚਲਾ ਫਰਕ ਭੁਲਾ ਦਿੰਦਾ। ਜਿੰਨੀ ਪਿਆਰੀ ਸਾਨੂੰ ਮਾਂ ਹੈ, ਓਨੀ ਪਿਆਰੀ ਸਾਨੂੰ ਸਾਡੀ ਮਾਸੀ ਵੀ ਹੈ। ਉਹਨਾਂ ਦੇ ਬੱਚਿਆਂ ਦੀ ਥਾਂ ਤਾਂ ਨਹੀਂ ਲੈ ਸਕਦੇ, ਪਰ ਭਰਪੂਰ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਜੀਵਨ ਦੇ ਖਾਲੀਪਨ ਨੂੰ ਕੁਝ ਦੇਰ ਹੀ ਸਹੀ ਦੂਰ ਕਰ ਸਕੀਏ। ਭਾਵਨਾਵਾਂ ਦੇ ਧਰਾਤਲ ਤੇ ਉਹਨਾਂ ਦੇ ਦੋਨੋਂ ਬੱਚੇ ਹੀ ਉਹਨਾਂ ਤੋਂ ਕੋਹਾਂ ਦੂਰ ਹਨ। ਗਲਤੀ ਉਹਨਾਂ ਦੀ ਵੀ ਨਹੀਂ ਹੈ। ਜਿਸ ਪੱਛਮੀ ਵਾਤਾਵਰਨ ਵਿੱਚ ਉਹ ਜੰਮੇ ਪਲੇ, ਜ਼ਿੰਦਗੀ ਦੇ ਵਿਹਾਰਕ ਗਿਆਨ ਨੂੰ ਤਾਂ ਖੂਬ ਹਾਸਲ ਕਰ ਲਿਆ, ਪਰ ਭਾਵਨਾਵਾਂ ਤੋਂ ਵਾਂਝੇ ਰਹਿ ਗਏ। ਉਹ ਕਦੇ ਵੀ ਮਾਂ ਦੀਆਂ ਇੱਛਾਵਾਂ ਨੂੰ ਸਮਝ ਹੀ ਨਹੀਂ ਸਕੇ। ਹਰ ਚੀਜ਼ ਨੂੰ ਪੈਸੇ ਨਾਲ ਤੋਲਦੇ ਰਹੇ। ਇਸ ਗੱਲ ਤੋਂ ਬਿਲਕੁਲ ਅਣਜਾਣ ਰਹੇ ਕਿ ਹਰ ਸੁੱਖ ਪੈਸੇ ਨਾਲ ਨਹੀਂ ਖਰੀਦਿਆ ਜਾ ਸਕਦਾ। ਨਤੀਜਾ ਉਹੀ ਰਿਹਾ ਕਿ ਅਪਾਰ ਧਨ ਦੌਲਤ ਹੁੰਦੇ ਹੋਏ ਵੀ ਮਾਸੀ ਦੀ ਆਪਣੀ ਝੋਲੀ ਖਾਲੀ ਹੀ ਰਹੀ। ਉਮਰ ਵਧਣ ਦੇ ਨਾਲ-ਨਾਲ ਉਹਨਾਂ ਦਾ ਦੁੱਖ ਹੋਰ ਵਧਦਾ ਗਿਆ। ਪਰਮਾਤਮਾ ਉਹਨਾਂ ਨੂੰ ਇੰਨੀ ਸਮਝ ਦੇ ਦੇਵੇ ਕਿ ਪੈਸਾ ਇੱਕ ਹੱਦ ਤੋਂ ਬਾਅਦ ਵਿਅਰਥ ਹੋ ਜਾਂਦਾ। ਉਹਨਾਂ ਦੀ ਮਾਂ ਨੂੰ ਬਸ ਉਹਨਾਂ ਦੇ ਸਾਥ ਦੀ ਲੋੜ ਹੈ, ਨਾ ਕਿ ਉਹਨਾਂ ਦੇ ਪੈਸਿਆਂ ਦੀ। ਸੋ ਦੋਸਤੋ, ਇਹ ਬਿਲਕੁਲ ਸਹੀ ਹੈ ਕਿ ਪੈਸੇ ਨਾਲ ਤੁਸੀਂ ਚੀਜ਼ਾਂ ਜ਼ਰੂਰ ਖਰੀਦ ਸਕਦੇ ਹੋ, ਪਰ ਸੁੱਖ ਨਹੀਂ ਖਰੀਦਿਆ ਜਾ ਸਕਦਾ। ਆਪਣੇ ਵਿਚਾਰ ਕਹਾਣੀ ਬਾਰੇ ਜ਼ਰੂਰ ਲਿਖਿਓ, ਚੰਗੀ ਲੱਗੀ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਜਲਦੀ ਜਲਦੀ ਹਰ ਰੋਜ਼ ਵੱਖਰੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪੂਰੀ ਕਹਾਣੀ ਸੁਣਨ ਲਈ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਤੇ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਦੇ ਨਾਲ। ਸ਼ੁਕਰੀਆ।